ਮੁਬਾਰਕ ਹਨ ਉਹ ਰਾਗ ਜਿਨ੍ਹਾਂ ਨੂੰ ਗਾਇਨ ਕੀਤਿਆਂ ਸਭ ਤ੍ਰਿਸ਼ਨਾਵਾਂ ਦੂਰ ਹੋ ਜਾਂਦੀਆਂ ਨੇ। ਗੁਰਫੁਰਮਾਨ ਹੈ, ਧਨ ਸੂ ਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ। ਸਾਧ ਸੰਗਤ ਜੀ, ਰਾਗਾਂ ਨੂੰ ਗਾਇਨ ਕਰਨਾ ਹਰੇਕ ਦੇ ਵੱਸ ਦੀ ਗੱਲ ਨਹੀਂ ਹੁੰਦੀ। ਇਹ ਤਾਂ ਉਹ ਬਖਸ਼ਿਸ਼ ਹੈ ਜਿਸ ਨੂੰ ਗੁਰੂ ਚਾਵੇ ਤੁੱਟ ਕੇ ਝੋਲੀ ਦੇ ਵਿੱਚ ਪਾਉਂਦਾ ਹੈ। ਗੁਰਫਰਮਾਨ ਹੈ, ਦਾਤੈ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇ। ਅਜਿਹੀ ਦਾਤ ਦੇ ਪਾਤਰ ਨੇ ਜਿਨ੍ਹਾਂ ਨੂੰ Sikh ਸੰਸਥਾਵਾਂ ਵੱਲੋਂ ਇੱਕ ਨਹੀਂ ਬਲਕਿ ਅਨੇਕਾਂ ਐਵਾਰਡ ਦੇ ਕੇ ਸਨਮਾਨਿਤ ਕੀਤਾ ਗਿਆ ਹੈ। ਸਭ ਤੋਂ ਵੱਡੀ ਗੱਲ, ਗੁਰੂ ਰਾਮਦਾਸ ਜੀ ਨੇ ਆਪਣੇ ਦਰ ਘਰ ਦੀ ਸੇਵਾ ਦੇ ਨਾਲ ਨਿਵਾਜ਼ਿਆ ਹੈ ਭਾਈ ਗੁਰਮੀਤ ਸਿੰਘ ਜੀ ਸ਼ਾਂਤ, ਜੋ ਗੁਰੂ ਘਰ ਦੇ ਇੱਕ Anmol Rattan ਨੇ ਤੇ ਆਪ ਜੀ ਦੇ ਵਿਸ਼ੇਸ਼ ਪ੍ਰੋਗਰਾਮ Anmol Rattan ਦੇ ਵਿੱਚ ਰੂਬਰੂ ਹੋਣਗੇ। ਮੈਂ ਹਾਂ ਤੁਹਾਡੇ ਨਾਲ ਵਰਿਆਮ ਸਿੰਘ ਹਿਮਰਾਜਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਗ ਵਿਦਿਆ ਭਾਵੇਂ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਝੋਲੀ ਦੇ ਵਿੱਚ ਪੈਂਦੀ ਹੈ, ਪਰ ਇਸ ਦਾਤ ਨੂੰ ਪ੍ਰਾਪਤ ਕਰਨ ਦੇ ਲਈ ਕਠੋਰ ਮਿਹਨਤ, ਕੜਾ ਪਰਿਸ਼ਰਮ ਵੀ ਕਰਨਾ ਪੈਂਦਾ ਹੈ। ਤੇ ਰਾਗ ਵਿਦਿਆ ਜਿਸ ਹਿਰਦੇ ਦੇ ਵਿੱਚ ਟਿਕਦੀ ਹੈ, ਉਹ ਹਿਰਦਾ ਵਾਕਈ ਕੋਮਲ ਹੁੰਦਾ ਹੈ ਤੇ ਅਜਿਹੇ ਹੀ ਕੋਮਲ ਹਿਰਦੇ ਦੇ ਮਾਲਕ ਨੇ ਭਾਈ ਗੁਰਮੀਤ ਸਿੰਘ ਜੀ ਸ਼ਾਂਤ। ਅੱਜ ਅਸੀਂ ਇਹਨਾਂ ਨੂੰ ਆਪ ਜੀ ਦੇ ਰੂਬਰੂ ਕਰਾਵਾਂਗੇ। ਇਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹੋਏ ਹਾਂ, ਇਹਨਾਂ ਦੇ ਜੀਵਨ ਦੀਆਂ ਪ੍ਰਾਪਤੀਆਂ ਬਾਰੇ, ਇਹਨਾਂ ਦੀਆਂ ਸਰਗਰਮੀਆਂ ਬਾਰੇ ਤੇ ਹੁਣ ਤੱਕ ਇਸ ਮੁਕਾਮ ਤੇ ਜਿੱਥੇ ਅੱਜ ਇਹ ਬਿਰਾਜਮਾਨ ਨੇ, ਇੱਥੋਂ ਤੱਕ ਦੇ ਇਹਨਾਂ ਦੇ ਸਾਰੇ ਸਫ਼ਰ ਦੇ ਬਾਰੇ ਸਾਰੀਆਂ ਗੱਲਾਂ ਆਪ ਜੀ ਨਾਲ ਸਾਂਝੀਆਂ ਕਰਾਂਗੇ। ਭਾਈ ਸਾਹਿਬ ਜੀ, ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਭਾਈ ਸਾਹਿਬ ਜੀ, ਮੈਂ ਦੇਖ ਰਿਹਾ ਸੁਭਾਅ ਵਾਕਈ ਤੁਹਾਡਾ ਬਹੁਤ ਕੋਮਲ ਹੈ ਤੇ ਹੈ ਵੀ ਸ਼ਾਂਤ ਹੈ ਤੇ ਤੁਹਾਡਾ ਤਖੱਲਸ ਵੀ ਸ਼ਾਂਤ ਹੈ, ਤੇ ਇਹ ਤਖੱਲਸ ਦੀ ਦਾਤ ਕਿੱਥੋਂ ਪ੍ਰਾਪਤ ਹੋਈ?
ਵਾਹਿਗੁਰੂ। ਜੋ ਸ਼ਾਂਤ ਤਖੱਲਸ ਆ, ਇਹ ਮਾਨਯੋਗ ਅਤੀ ਸਤਿਕਾਰਯੋਗ ਸੁਰਗਵਾਸੀ ਸੱਚਖੰਡ ਵਾਸੀ ਭਾਈ ਕਿਸ਼ਨ ਸਿੰਘ ਸ਼ਾਂਤ ਜੋ ਸਾਡੇ ਪਿਤਾ ਜੀ ਸਨ, ਉਹਨਾਂ ਨੇ ਇਹ ਤਖੱਲਸ ਦਾਸਾਂ ਨੂੰ ਦਿੱਤਾ ਹੈ।
ਜੀ ਜੀ ਜੀ,
ਉਹਨਾਂ ਨੂੰ ਤਖੱਲਸ ਉਹਨਾਂ ਦੇ ਉਸਤਾਦ ਗਿਆਨੀ ਜਸਵੰਤ ਸਿੰਘ ਜੀ ਜੋਸ਼ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਕਿ ਤੁਹਾਡਾ ਸੁਭਾਅ ਬੜਾ ਸ਼ਾਂਤ ਹੈ ਤੇ ਕਿਸ਼ਨ ਸਿੰਘ ਜੀ ਤੁਹਾਡਾ ਨਾਮ ਅਸੀਂ ਤਖੱਲਸ ਸ਼ਾਂਤ ਰੱਖਣ ਲੱਗੇ ਹਾਂ। ਸੋ ਉਹਨਾਂ ਦਾ ਨਾਮ ਸ਼ਾਂਤ ਰੱਖਿਆ ਤੇ ਅੱਗੋਂ ਸਾਰੀ ਪੀੜ੍ਹੀ ਦੇ ਵਿੱਚ ਸਾਡੇ ਘਰਾਣੇ ਦੇ ਵਿੱਚ ਇਹ ਫਿਰ ਸ਼ਾਂਤ ਘਰਾਣਾ ਮਸ਼ਹੂਰ ਹੋ ਗਿਆ। ਹੁਣ ਇਹ ਸ਼ਾਂਤ ਘਰਾਣਾ ਸ਼ਾਂਤ ਦੇ ਨਾਲ ਹੀ ਸਾਨੂੰ ਸਾਰੇ ਜਾਣਦੇ ਹਨ।
ਸਾਂਝੀ ਗੁਰੂ ਸਾਹਿਬਾਨ ਨੇ ਜ਼ਿਆਦਾਤਰ ਬਾਣੀ ਰਾਗਾਂ ਦੇ ਵਿੱਚ ਗਾਇਨ ਕੀਤੀ ਹੈ, ਰਾਗਾਂ ਦੇ ਵਿੱਚ ਉਚਾਰਨ ਕੀਤੀ ਹੈ ਤੇ ਸਿੱਖ ਪੰਥ ਦੇ ਵਿੱਚ ਵੀ ਜਦੋਂ ਰਾਗਾਂ ਦੇ ਮਾਹਿਰ ਚਿਹਰਿਆਂ ਦਾ ਨਾਮ ਲਿਆ ਜਾਂਦਾ ਤੇ ਉਦੋਂ ਕੁਝ ਕੁ ਚਿਹਰੇ ਨੇ ਜਿਨ੍ਹਾਂ ਦਾ ਨਾਮ ਆਉਂਦਾ ਤੇ ਉਹਨਾਂ ਦੇ ਵਿੱਚ ਤੁਹਾਡਾ ਨਾਮ ਵੀ ਜ਼ਿਕਰਯੋਗ ਹੈ। ਤੇ ਇਹ ਕਿੱਥੋਂ ਸ਼ੁਰੂਆਤ ਹੋਈ, ਕਿ ਘਰ ਦੇ ਵਿੱਚ ਹੀ ਅਜਿਹਾ ਮਾਹੌਲ ਸੀ, ਇੰਨਾ ਗੂੜ੍ਹ ਗਿਆਨ ਰਾਗਾਂ ਦਾ ਤੁਸੀਂ ਰੱਖਦੇ ਹੋ?
ਜੀ ਬਿਲਕੁਲ, ਇਸ ਦਾਤ ਜਿਹੜੀ ਸਾਨੂੰ ਵਿਰਸੇ ਚੋਂ ਮਿਲੀ ਹੈ ਤੇ ਸਾਡੇ ਸਤਿਕਾਰਯੋਗ ਪਿਤਾ ਜੀ ਦਾ ਇਹ ਦਿਲੀ ਉਹਨਾਂ ਦੀ ਉਮੰਗ ਸੀ ਤੇ ਇੱਛਾ ਸੀ ਕਿ ਸਾਡੇ ਬੱਚੇ ਜਿਹੜੇ ਵਿਦਵਾਨ ਬਣਨ, ਗੁਣੀ ਬਣਨ, ਤੇ ਉਹਨਾਂ ਨੇ ਬਕਾਇਦਾ ਜਿੱਥੇ ਆਪ ਉਸਤਾਦ ਧਾਰੇ, ਉੱਥੇ ਸਾਨੂੰ ਵੀ ਇਹ ਜਾਚ ਸਿਖਾਈ ਕਿ ਭਾਵੇਂ ਤੁਸੀਂ ਪਿਤਾ ਪੁਰਖੀ ਵਿਰਸੇ 'ਚੋਂ ਤੁਹਾਨੂੰ ਦਾਤ ਹੈ, ਪਰ ਤੁਸੀਂ ਉਸਤਾਦਾਂ ਕੋਲੋਂ ਵੀ ਸਿੱਖੋ।
ਜੀ।
ਫਿਰ ਸਾਡੇ ਉਸਤਾਦ ਗਿਆਨੀ ਚਤਰ ਸਿੰਘ ਜੀ ਆਲ ਇੰਡੀਆ ਰੇਡੀਓ ਸਟੇਸ਼ਨ ਵਾਲੇ ਜਲੰਧਰ ਵਾਲੇ ਉਸਤਾਦ ਬਣੇ, ਜੋ ਭਾਈ ਸਮੰਦ ਹੋਣਾਂ ਦੇ ਸ਼ਾਗਿਰਦ ਸਨ। ਤੇ ਗਿਆਨੀ ਗਿਆਨ ਸਿੰਘ ਜੀ ਅਲਮਸਤ ਸਾਹਿਬ ਜੀ ਘਰਾਣਾ ਹੋਇਆ, ਤੇ ਬਾਬਾ ਠਾਕੁਰ ਜੀ ਜੋ ਪਟਿਆਲੇ ਤੋਂ, ਤੇ ਇਸ ਤਰ੍ਹਾਂ ਉਹਨਾਂ ਦੇ ਖਾਨਦਾਨ ਵਿੱਚੋਂ ਤੇ ਅਸੀਂ ਫਿਰ ਅਲਮਸਤ ਸਾਹਿਬ ਜੀ ਦੀਆਂ ਰਚਨਾਵਾਂ, ਅਲਮਸਤ ਸਾਹਿਬ ਜੀ ਦਾ ਗੁਣ ਤੇ ਜੋ ਅਲਮਸਤ ਘਰਾਣੇ ਚੋਂ ਬਾਬਾ ਪ੍ਰਦੀਪ ਸਿੰਘ ਜੀ ਪਾਣੀਪਤ ਵਾਲੇ ਦਿੱਲੀ ਵਾਲੇ, ਉਹਨਾਂ ਪਾਸੋਂ ਵੀ ਵਿੱਦਿਆ ਗ੍ਰਹਿਣ ਕੀਤੀ।
ਜੀ, ਬਿਲਕੁਲ।
ਸੋ ਇਹ ਖਾਨਦਾਨੀ ਵਿੱਦਿਆ ਦਾਦਿਆਂ ਪੜਦਾਦਿਆਂ ਤੋਂ ਸਾਡੇ ਘਰ ਵਿੱਚ ਚੱਲੀ ਆ ਰਹੀ ਹੈ। ਸੰਤ ਬਾਬਾ ਚਰਨਦਾਸ ਜੀ, ਸੰਤ ਬਾਬਾ ਸੁਰੈਣ ਦਾਸ ਜੀ, ਫਿਰ ਸਾਡੇ ਪਿਤਾ ਜੀ ਗਿਆਨੀ ਕਿਸ਼ਨ ਸਿੰਘ ਸ਼ਾਂਤ, ਫਿਰ ਅਸੀਂ 6 ਭਰਾ ਤੇ 3 ਭੈਣਾਂ, ਤੇ ਅਸੀਂ ਸਾਰਾ ਪਰਿਵਾਰ, ਭਤੀਜੇ, ਭਾਣਜੇ ਤੇ ਬਹੁਤ ਸਾਰਾ ਕਾਫਲਾ ਜਿਹੜਾ ਲੈ ਕੇ ਤੁਰੇ ਹੋਏ ਹਾਂ।
ਸ਼ਾਨ ਜੀ, ਇੱਕ ਦਾਤ ਉਹ ਹੁੰਦੀ ਹੈ ਜਿਹੜੀ ਵਿਰਾਸਤ ਦੇ ਵਿੱਚ ਮਿਲਦੀ ਹੈ ਤੇ ਇੱਕ ਉਹ ਹੁੰਦੀ ਹੈ ਜਿਹਨੂੰ ਮਿਹਨਤ ਦੇ ਨਾਲ ਪ੍ਰਾਪਤ ਕੀਤਾ ਜਾਂਦਾ ਹੈ। ਤੇ ਤੁਹਾਨੂੰ ਜਿਹੜੀ ਇਹ ਦਾਤ ਮਿਲੀ ਹੈ, ਤਾਂ ਵਿਰਾਸਤ ਵਿੱਚੋਂ ਵੀ ਮਿਲੀ ਹੈ ਤੇ ਮਿਹਨਤ ਵੀ ਕੀਤੀ ਹੈ, ਇਹਨਾਂ ਦੋਵਾਂ 'ਚ ਕੀ ਅੰਤਰ ਹੁੰਦਾ ਹੈ?
ਅੰਤਰ ਇੱਕ ਤਾਂ ਚਲੋ ਵਿਰਸੇ 'ਚੋਂ ਦਾਤ ਮਿਲ ਜਾਣੀ ਤੇ ਬੜੀ ਸੌਖੀ ਬਾਤ ਹੈ, ਖੇਡਦੇ ਖੇਡਦੇ ਬਚਪਨ ਤੋਂ ਸਾਨੂੰ ਮਿਲ ਗਈ ਹੈ, ਪ੍ਰਾਪਤ ਹੋ ਗਈ ਹੈ।
ਕਿਆ ਬਾਤ ਜੀ।
ਲੇਕਿਨ ਦੂਸਰੀ ਗੱਲ ਹੈ ਵੀ ਉਸਤਾਦਾਂ ਕੋਲ ਸਿੱਖਣੀ, ਬਾਹਰੋਂ ਸਿੱਖਣੀ ਬੜੀ ਬੜੀ ਔਖੀ ਗੱਲ ਹੈ, ਕਿਉਂਕਿ ਉਸਤਾਦਾਂ ਕੋਲ ਸਿੱਖਣਾ ਹੋਵੇ ਤੇ ਜਾਣਾ ਪੈਂਦਾ ਹੈ, ਤੇ ਘਰੋਂ ਸਿੱਖਣੀ ਤੇ ਘਰੋਂ ਮਿਲ ਜਾਂਦੀ ਹੈ।
ਜੀ। ਜੀ।
ਇਸ ਵਾਸਤੇ ਅਸੀਂ ਘਰੋਂ ਵੀ ਸਾਨੂੰ ਦਾਤ ਮਿਲੀ ਤੇ ਪਿਤਾ ਪੁਰਖੀ ਵੀ ਦਾਤ ਮਿਲੀ, ਤੇ ਉਸ ਤੋਂ ਬਾਅਦ ਸਾਨੂੰ ਉਸਤਾਦਾਂ ਕੋਲ ਬਾਹਰ ਵੀ ਲੈਣੀ ਪਈ। ਇੱਥੋਂ ਤੱਕ ਕਿ ਸਕੂਲ ਦੀ ਪੜ੍ਹਾਈ ਦੇ ਨਾਲ ਨਾਲ ਇੱਕ ਪ੍ਰਾਚੀਨ ਕਲਾ ਕੇਂਦਰ ਤੋਂ 5 ਸਾਲ ਦਾ ਕੋਰਸ ਆ, ਉਹ ਵੀ ਅਸੀਂ ਆਪਣੇ ਕੁਛ ਇਲਾਹਾਬਾਦ ਯੂਨੀਵਰਸਿਟੀ ਤੋਂ ਤੇ ਕੁਛ ਪ੍ਰਾਚੀਨ ਕਲਾ ਕੇਂਦਰ ਚੰਡੀਗੜ੍ਹ ਦੇ ਸੰਬੰਧ ਦੇ ਹਿਸਾਬ ਦੇ ਨਾਲ ਵਿਸ਼ਾਰਦ BA ਵੀ ਕੀਤੀ।
ਜੀ।
ਸੋ ਇਹ ਬਚਪਨ ਤੋਂ ਹੀ ਸਾਨੂੰ ਇਹ ਦਾਤਾਂ ਮਿਲੀਆਂ।
ਤੇ ਸ਼ਾਨ ਜੀ, ਇੱਕ ਬਹੁਤ ਵੱਡੀ ਪ੍ਰਾਪਤੀ ਤੁਹਾਡੀ ਜ਼ਿੰਦਗੀ ਦੇ ਵਿੱਚ ਜੁੜਦੀ ਹੈ। ਆਮ ਤੌਰ ਤੇ ਜ਼ਿਆਦਾਤਰ ਸਾਡੇ ਸਤਿਕਾਰਯੋਗ ਰਾਗੀ ਸਾਹਿਬਾਨ ਹਾਰਮੋਨੀਅਮ ਦੀ ਵਰਤੋਂ ਕਰਦੇ ਆ ਕੀਰਤਨ ਕਰਨ ਦੇ ਦੌਰਾਨ। 31 ਰਾਗ 3 ਦਿਨਾਂ ਦੇ ਵਿੱਚ 8 ਚੌਂਕੀਆਂ ਦੇ ਦੌਰਾਨ ਗਾਇਨ ਕੀਤੇ, ਇਹ ਕਿਵੇਂ ਸੰਭਵ ਹੋਇਆ?
ਮੈਂ ਸਮਝਾਂਗਾ ਕਿ ਜਿੱਥੇ ਸੱਚੇ ਪਾਤਸ਼ਾਹ ਗੁਰੂ ਰਾਮਦਾਸ ਦੀ ਕਿਰਪਾ, ਉੱਥੇ PTC channel ਦਾ ਬੜਾ ਸਹਿਯੋਗ ਰਿਹਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਵੀ ਬੜਾ ਸਹਿਯੋਗ ਰਿਹਾ। ਉਹਨਾਂ ਨੇ ਉਪਰਾਲਾ ਕੀਤਾ ਤੇ ਦਾਸਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅੰਦਰ ਹਜ਼ੂਰੀ ਦੇ ਵਿੱਚ ਕੀਰਤਨ ਕਰਨ ਦਾ ਸੁਭਾਗਾ ਪ੍ਰਾਪਤ ਸਮਾਂ ਹੋਇਆ। ਇਹ ਹੋਇਆ ਇੰਜ ਵੀ ਜਦੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਡੀ ਨਿਯੁਕਤੀ ਹੋਣ ਲੱਗੀ ਤੇ ਉਹਨਾਂ ਨੇ ਕਿਹਾ ਜੀ ਤੁਹਾਡੀ ਨਿਯੁਕਤੀ ਹੋ ਗਈ ਹੈ, ਤੁਸੀਂ Hazoori Ragi ਹੋ ਗਏ ਹੋ ਤੇ ਹੁਣ ਤੁਸੀਂ ਹਰਿਮੰਦਰ ਸਾਹਿਬ ਜਾਓ ਤੇ ਅੱਜ ਤੋਂ ਬਾਅਦ ਤੁਹਾਡੀ ਡਿਊਟੀ ਸ਼ੁਰੂ।
ਜੀ। ਕੀ ਬਾਤ।
ਤੇ ਅਸੀਂ ਕਿਹਾ ਜੀ ਅਸੀਂ ਉਨੀ ਦੇਰ ਹਰਿਮੰਦਰ ਸਾਹਿਬ ਕੀਰਤਨ ਦੀ ਡਿਊਟੀ ਨਹੀਂ ਕਰਨੀ, Hazoori Ragi ਨਹੀਂ ਹੋਣਾ, ਤਨਖਾਹ ਨਹੀਂ ਲੈਣੀ, ਜਿੰਨੀ ਦੇਰ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ 31 ਰਾਗ ਨਹੀਂ ਗਾਇਨ ਕਰਦੇ।
ਜੀ ਜੀ ਜੀ। ਕੀ ਬਾਤ।
ਤੇ ਉਹ ਕਹਿੰਦੇ ਜੀ ਇਹ ਤਾਂ ਅੱਜ ਤੱਕ ਕਿਸੇ ਰਾਗੀ ਨੇ ਗੱਲ ਨਹੀਂ ਆਖੀ, ਤੇ ਜੇ ਤੁਸੀਂ ਕਹਿੰਦੇ ਜੋ ਤੇ ਕਰੋ ਤੇ ਸ਼ੁਰੂ ਕਰ ਦਿਓ, ਕਿੰਨੇ ਦਿਨਾਂ 'ਚ ਹੋ ਜਾਏਗਾ, ਮਹੀਨੇ 'ਚ ਹੋ ਜਾਏਗਾ।
ਮੈਂ ਕਿਹਾ ਜੀ ਨਹੀਂ, ਅਸੀਂ ਬਹੁਤ ਥੋੜ੍ਹੇ ਸਮੇਂ 'ਚ ਕਰਨਾ ਚਾਹੁੰਦੇ ਹਾਂ ਤਾਂ ਕਿ ਸਾਰੀ ਸੰਗਤ ਦਾ ਲਾਹਾ ਪ੍ਰਾਪਤ ਕਰ ਸਕੇ। ਸੋ ਅਸੀਂ ਉਸ ਚੀਜ਼ ਨੂੰ 3 ਦਿਨਾਂ ਦੇ ਵਿੱਚ, 3 ਦਿਨਾਂ ਦੇ ਵਿੱਚ ਉਲੀਕਿਆ ਤੇ 3 ਦਿਨਾਂ ਦੇ ਵਿੱਚ 8 ਚੌਂਕੀਆਂ ਅਸੀਂ ਉਹਨਾਂ ਕੋਲ ਲਈਆਂ।
ਜੀ
ਤੇ ਇੱਕ ਬੜੀ ਵਧੀਆ ਗੱਲ ਆਪ ਜੀ ਨੂੰ ਦੱਸੀਏ ਕਿ ਆਖਣ ਲੱਗੇ ਪ੍ਰਬੰਧ ਸਾਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਤੁਸੀਂ ਲਾਈਵ ਚੌਂਕੀਆਂ ਦੇ ਵਿੱਚ ਹੀ ਕੀਰਤਨ ਕਰੋਗੇ।
ਜੀ
ਮੈਂ ਕਿਹਾ ਜੀ ਨਹੀਂ, ਅਸੀਂ ਲਾਈਵ ਚੌਂਕੀਆਂ ਦੇ ਵਿੱਚ ਨਹੀਂ ਕਰਾਂਗੇ। ਲਾਈਵ ਚੌਂਕੀਆਂ ਦੇ ਵਿੱਚ ਤਾਂ ਗੁਰੂ ਸਾਹਿਬ ਜੀ ਨੇ ਰਾਗ ਨਹੀਂ ਉਚਾਰਨ ਕੀਤੇ, ਦੁਪਹਿਰੇ ਵੀ ਕੀਤੇ।
ਜੀ।
ਉਹਦੇ ਵਿੱਚ ਫਿਰ PTC channel ਨੇ ਤੇ ਦਰਬਾਰ ਸਾਹਿਬ ਜੀ ਨੇ ਬੜਾ ਪੂਰਾ ਸਹਿਯੋਗ ਦਿੱਤਾ ਕਿ ਕੈਮਰੇ ਜਿਹੜੇ ਸਨ ਉਹ ਦੁਪਹਿਰੇ ਵੀ ਲੱਗਦੇ ਰਹੇ।
ਜੀ, ਕੀ ਬਾਤ ਹੈ।
4 ਸਿੰਘਾਂ ਦੀ ਨਿਯੁਕਤੀ ਹੋਈ, ਉਹਦੇ ਵਿੱਚ ਅਸੀਂ ਤੰਤੀ ਸਾਜ਼ਾਂ ਦੇ ਨਾਲ ਪਹਿਲੀ ਵਾਰੀ Sikh ਸੰਗਤਾਂ ਨੇ ਆਖਿਆ ਕਿ ਹਰਿਮੰਦਰ ਸਾਹਿਬ ਦੇ ਵਿੱਚ ਕਿਸੇ ਰਾਗੀ ਜਥੇ ਨੇ ਇਸ ਤਰ੍ਹਾਂ ਕੀਰਤਨ ਦੀ ਸੇਵਾ ਨਿਭਾਈ ਹੈ। ਸੋ ਇਹ ਮਾਣ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਜੀ।
ਭਾਈ ਸਾਹਿਬ ਜੀ, ਜਿਹੜੀ ਸੰਗਤ ਗੁਰਮਤਿ ਸੰਗੀਤ ਦੇ ਨਾਲ ਜੁੜੀ ਹੋਈ ਹੈ ਜਾਂ ਇਸ ਦੀ ਜੋ ਜਾਣਕਾਰ ਹੈ ਉਹ ਤੇ ਸ਼ਾਇਦ ਜਾਣਦੀ ਹੋਵੇਗੀ, ਪਰ ਬਹੁਤਾਤ ਸੰਗਤ ਨੂੰ ਸ਼ਾਇਦ ਪਤਾ ਨਹੀਂ ਕਿ ਹਾਰਮੋਨੀਅਮ ਦੇ ਨਾਲ ਤੇ ਤੰਤੀ ਸਾਜ਼ਾਂ ਦੇ ਨਾਲ ਜਿਹੜਾ ਕੀਰਤਨ ਕਰਨਾ ਹੈ ਉਹ ਸ਼ਾਇਦ ਇੱਕੋ ਜਿਹਾ ਸਮਝਦੇ ਆ ਉਹ, ਪਰ ਇਹਨਾਂ ਦੋਵਾਂ ਦੇ ਵਿੱਚ ਕੀ ਫਰਕ ਹੁੰਦਾ ਹੈ, ਕਿਰਪਾ ਕਰਕੇ ਸਰੋਤਿਆਂ ਨੂੰ ਇਸ ਤੋਂ ਜਾਣੂ ਕਰਵਾਓ।
ਜੀ। ਹਾਰਮੋਨੀਅਮ ਇੱਕ ਸੁਖੈਨ ਕੀਰਤਨ ਕਹਿ ਸਕਦੇ ਹਾਂ ਕਿ ਹਾਰਮੋਨੀਅਮ ਦੇ ਸਾਹਮਣੇ ਸਾਡੇ ਸੁਰ ਪਏ ਹੋਏ ਹਨ, ਉਹ ਸਿੱਖਣਾ ਬੜਾ ਸੌਖਾ ਹੈ।
ਜੀ।
ਹਾਰਮੋਨੀਅਮ ਅਸੀਂ ਥੋੜ੍ਹੇ ਅਰਸੇ ਵਿੱਚ ਹੀ ਸਿੱਖ ਕੇ 6 ਮਹੀਨਿਆਂ, ਸਾਲ, 2 ਸਾਲ ਦੇ ਵਿੱਚ ਅਸੀਂ ਕੀਰਤਨ ਕਰ ਸਕਦੇ ਹਾਂ। ਲੇਕਿਨ ਜਦੋਂ ਅਸੀਂ ਤੰਤੀ ਸਾਜ਼ਾਂ ਦੇ ਨਾਲ ਕੀਰਤਨ ਕਰੀਏ ਤੇ ਤੰਤੀ ਸਾਜ਼ ਸਿੱਖਣੇ ਬਹੁਤ ਔਖੇ ਆ।
ਜੀ,
ਕਈ ਕਈ ਸਾਲ ਤੇ ਗੱਜ ਫੇਰਨਾ ਨਹੀਂ ਆਉਂਦਾ, ਗੱਜ ਫੇਰਨਾ ਲੰਘ ਜਾ, ਸੁਰ ਲਾਉਣੇ ਆ, ਗੱਜ ਫੇਰਨਾ, ਤੰਤੀ ਸਾਜ਼ ਵਜਾਉਣੇ, ਉਹਨਾਂ 'ਚ ਮੁਹਾਰਤ ਹਾਸਲ ਕਰਨੀ ਬੜਾ ਡਿਫੀਕਲਟ ਹੈ, ਬੜਾ ਔਖਾ ਹੈ।
ਕੀ ਬਾਤ।
ਲੇਕਿਨ ਪੁਰਾਤਨ ਅਸੀਂ ਧਿਆਨ ਮਾਰੀਏ ਤਾਂ ਦਰਬਾਰ ਸਾਹਿਬ ਦੇ ਵਿੱਚ ਪੁਰਾਤਨ ਕੀਰਤਨ ਇਸੇ ਤਰ੍ਹਾਂ ਹੁੰਦਾ ਸੀ, ਤੰਤੀ ਸਾਜ਼ਾਂ ਦੇ ਨਾਲ ਹੁੰਦਾ ਸੀ।
ਕਿਤਨੀ ਜੀ
ਗੁਰੂ ਨਾਨਕ ਸਾਹਿਬ ਜੀ ਨੇ ਰਬਾਬ ਦੇ ਨਾਲ, ਭਾਈ ਮਰਦਾਨਾ ਜੀ ਨੇ ਰਬਾਬ ਦੀ ਸੇਵਾ ਕੀਤੀ।
ਰਬਾਬ,
ਗੁਰੂ ਪੰਚਮ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਆਪ ਸਰੰਦਾ ਵਜਾ ਕੇ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਤੌਸ ਆਪ ਤਿਆਰ ਕਰਵਾਇਆ।
ਬਿਲਕੁਲ ਜੀ, ਇਜਾਦ ਕੀਤਾ ਜੀ।
ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪ ਤੌਸ ਵਜਾਇਆ, ਆਪ ਤਾਨਪੁਰਾ ਵਜਾ ਕੇ ਕੀਰਤਨ ਦੀ ਸੇਵਾ ਨਿਭਾਈ। ਸੋ ਇਹ ਤੰਤੀ ਸਾਜ਼ ਸਾਡੇ ਜਿਹੜੇ ਆ ਇਹ ਗੁਰਮਤਿ ਦੇ ਸਾਜ਼ ਹਨ। ਸੋ ਇਹ ਸਿੱਖਣੇ ਔਖੇ ਹੋਣ ਕਰਕੇ Sikh ਸੰਗਤਾਂ ਜਿਹੜੀਆਂ ਗੁਰੂ ਕੇ ਕੀਰਤਨੀਏ ਇਹ ਸਾਜ਼ਾਂ ਨੂੰ ਛੱਡ ਗਏ। ਸੋ ਇਹ ਹਾਰਮੋਨੀਅਮ ਪ੍ਰਚਲਿਤ ਹੋ ਗਿਆ। ਹਾਰਮੋਨੀਅਮ ਸਾਜ਼ ਜਿਹੜਾ ਹੈ ਕਰੀਬ ਕਰੀਬ 125 ਸਾਲ ਦੇ ਕਰੀਬ ਇਹ ਸਾਡੇ ਕੋਲ ਆਇਆ ਤੇ ਫਿਰ ਰਾਗੀ ਸਿੰਘ ਜਿਹੜੇ ਆ ਹਾਰਮੋਨੀਅਮ ਨਾਲ ਕੀਰਤਨ ਕਰਨ ਲੱਗ ਪਏ। ਮਤਲਬ ਐਸੇ ਐਸੇ ਕੀਰਤਨੀਏ ਹੋਏ ਜਿਨ੍ਹਾਂ ਨੇ ਹਾਰਮੋਨੀਅਮ ਦੇ ਨਾਲ ਹੀ ਕੀਰਤਨ ਕੀਤਾ।
ਜੀ।
ਕੀ ਹੋਇਆ ਕਿ ਉਹ ਹਾਰਮੋਨੀਅਮ ਸਾਜ਼ ਆ ਗਿਆ ਤੇ ਤੰਤੀ ਸਾਜ਼ ਅਲੋਪ ਹੋ ਗਏ ਤੇ ਹਾਰਮੋਨੀਅਮ ਪ੍ਰਚਲਿਤ ਹੋ ਗਿਆ, ਪ੍ਰਚਾਰ ਵਿੱਚ ਆ ਗਿਆ ਤੇ ਸਾਰੇ ਰਾਗੀ ਜਥੇ ਹਾਰਮੋਨੀਅਮ ਸਾਜ਼ ਵਜਾਉਣ ਲੱਗ ਪਏ।
ਜੀ।
ਲੇਕਿਨ ਹੁਣ 20-30 ਸਾਲ ਤੋਂ ਇਹ ਫਿਰ ਦੁਬਾਰਾ ਹੋਂਦ ਵਿੱਚ ਆ ਗਏ ਹਨ।
ਤੁਸੀਂ 31 ਰਾਗ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਗਾਇਨ ਕੀਤੇ ਤੇ ਉਹ ਕਿਹੜੇ ਸਾਜ਼ ਸਨ, ਉਹ ਕਿਰਪਾ ਕਰਕੇ ਉਹਨਾਂ ਦੇ ਸਾਨੂੰ ਦਰਸ਼ਨ ਕਰਾਓ।
ਆ ਆ
ਸਾਧ ਸੰਗਤ ਜੀ, Bhai Gurmeet Singh Shant ਜੀ ਦੇ ਜੀਵਨ ਦਾ ਕੇਵਲ ਇਹੀ ਪੱਖ ਨਹੀਂ ਕਿ ਇਹ ਇੱਕ ਰਾਗੀ ਨੇ। ਜਦੋਂ ਅਸੀਂ ਇਹਨਾਂ ਦੀ ਰੋਜ਼ਮੱਰਾ ਦੀ ਜ਼ਿੰਦਗੀ, ਰੋਜ਼ਾਨਾ ਦੇ ਕਾਰ ਵਿਹਾਰ ਵੇਖਦੇ ਹਾਂ ਤੇ ਇੱਕ ਵਿਅਕਤੀ ਨਹੀਂ ਬਲਕਿ ਸੰਸਥਾ ਦੇ ਰੂਪ ਦੇ ਵਿੱਚ ਸਾਹਮਣੇ ਆਉਂਦੇ ਨੇ। ਰਾਗੀ ਹੋਣ ਦੇ ਨਾਲ ਨਾਲ ਇਹ ਬੱਚਿਆਂ ਨੂੰ ਗੱਤਕੇ ਦੀ ਤਾਲੀਮ ਦੇ ਰਹੇ ਨੇ। ਗੁਰਮਤਿ ਦੇ ਪ੍ਰਚਾਰ ਪ੍ਰਸਾਰ ਵਾਸਤੇ ਹੋਰ ਵੀ ਬਹੁਤ ਸਾਰੇ ਕਾਰਜ ਕਰ ਰਹੇ ਨੇ। ਆਓ ਜਾਣਦੇ ਹਾਂ ਇਹਨਾਂ ਸਾਰੇ ਕਾਰਜਾਂ ਦੇ ਬਾਰੇ।
ਗੁਰਮਤਿ ਸੰਗੀਤ ਜੋ ਸਤਿਗੁਰੂ ਦੀ ਦਾਤ ਹੈ, ਉਹ ਅਸੀਂ ਆਪ ਵੀ ਕਰਦੇ ਹਾਂ ਤੇ ਬੱਚਿਆਂ ਨੂੰ ਵੰਡ ਰਹੇ ਹਾਂ। ਗੁਰਮਤਿ ਸੰਗੀਤ ਦੇ ਨਾਲ ਨਾਲ ਅਸੀਂ ਸ਼ਾਸਤਰ ਵਿੱਦਿਆ ਦੇ ਵੀ ਆਪ ਵੀ ਸ਼ੌਕੀਨ ਰਹੇ ਹਾਂ। ਸ਼ੁਰੂ ਤੋਂ ਸ਼ਾਸਤਰ ਵਿੱਦਿਆ ਗੁਰੂ ਸਾਹਿਬ ਜੀ ਨੇ ਬਿਨਾਂ ਸ਼ਾਸਤਰ ਨਰੰਗ ਕੇਸਿੰਗ ਭੇਟ ਜਾਨੋ, ਸਾਰੇ ਪਾਤਸ਼ਾਹ ਨੇ ਸਾਨੂੰ ਆਖਿਆ, ਰਣ ਮੇ ਜਾਏ ਨਾ ਕਬਹੂੰ ਭਾਜੇ, ਦ੍ਰਿੜ ਕਰ ਛਤਰੀ ਧਰਮ ਸੋ ਗਾਜੇ।
ਕਿਆ ਬਾਤ! ਬਿਲਕੁਲ।
ਸੋ ਇਹ ਗੁਰੂ ਸਾਹਿਬ ਜੀ ਦਾ ਖਾਲਸਾ ਸੋ ਜੋ ਚੜ੍ਹੇ ਤੁਰੰਗ, ਖਾਲਸਾ ਸੋਏ ਕਰੇ ਨਿਤ ਜੰਗ, ਪ੍ਰਥਮ ਰਾਤ ਜੇ ਜਾਨ ਖੰਡੇ ਕੀ ਪੌਲ ਛਕੇ, ਸੋਈ ਸਿੰਘ ਪ੍ਰਧਾਨ ਅਵਰ ਨਾ ਪਹੁਲ ਜੋ ਲਏ। ਸੱਚੇ ਪਾਤਸ਼ਾਹ ਸਾਨੂੰ ਇਹ ਹਦਾਇਤਾਂ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਬਖਸ਼ਿਸ਼ ਕੀਤੀ ਹੈ। ਉਹਦੇ ਨਾਲ ਨਾਲ ਸਾਨੂੰ ਸਤਿਗੁਰਾਂ ਨੇ ਇਹ ਅਸ ਕਿਰਪਾਨ ਖੰਡੋ ਖੜਕ ਤੁਪਕ ਤਬਰ ਅਰ ਤੀਰ, ਸਾਹਿਬ ਸਰੋਹੀ ਸੈਥੀ ਯਹ ਹਮਾਰੇ ਪੀਰ, ਤੀਰ ਤੂੰ ਹੀ ਸੈਥੀ ਤੂੰ ਹੀ, ਤੂੰ ਹੀ ਤਬਰ ਤਲਵਾਰ, ਨਾਮ ਤਿਹਾਰੋ ਜੋ ਜੋ ਪਏ ਭਏ ਸਿੰਧ ਭਉ ਪਾਰ, ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ ਆਜ ਤੂੰ ਹੀ ਜਗ ਪੀਰ। ਉਸ ਗੱਲ ਨੂੰ ਮੁੱਖ ਰੱਖਦੇ ਹੋਇਆਂ ਅਸੀਂ ਬੱਚਿਆਂ ਨੂੰ ਸ਼ਾਸਤਰ ਵਿੱਦਿਆ ਵੀ ਸਿਖਾਉਣ ਦਾ ਯਤਨ ਕਰਦੇ ਰਹਿਣਾ। ਆਪਣੇ ਬੱਚਿਆਂ ਨੂੰ ਵੀ, ਹੋਰ ਸ਼ਾਗਿਰਦਾਂ ਨੂੰ ਆਖੀਦਾ ਹੈ ਵੀ ਸ਼ਾਸਤਰ ਵਿੱਦਿਆ ਦੇ ਵਿੱਚ ਨਿਪੁੰਨ ਹੋਏ, ਭਲੱਥਾ ਸਿੱਖੋ, ਗੱਤਕਾ ਸਿੱਖੋ ਅਤੇ ਤੁਹਾਨੂੰ ਡਾਂਗ ਸੋਟਾ ਤਲਵਾਰ ਫੇਰ ਨਹੀਂ ਆਉਣੀ ਚਾਹੀਦੀ ਹੈ। ਇਹ ਗੁਰੂ ਸਾਹਿਬ ਜੀ ਦੀ ਇਹ ਸ਼ਾਸਤਰ ਵਿੱਦਿਆ ਸਾਨੂੰ ਬਖਸ਼ਿਸ਼ ਹੈ, ਦੇਣ ਹੈ।
ਜੀ।
ਸੋ ਜਿੱਥੇ ਗੁਰਮਤਿ ਸੰਗੀਤ, ਉੱਥੇ ਸ਼ਾਸਤਰ ਵਿੱਦਿਆ ਵੀ ਅਸੀਂ ਬੱਚਿਆਂ ਨੂੰ ਸਿਖਾਉਣ ਦਾ ਯਤਨ ਕਰਦੇ ਹਾਂ। ਫਿਰ ਸੰਗੀਤ ਦੇ ਗ੍ਰੰਥ ਪੜ੍ਹਨ ਦੀ ਜਾਂਚ ਸੁਮੱਤ ਦਿੰਦੇ ਹਾਂ ਵੀ ਸੰਗੀਤ ਦੇ ਗ੍ਰੰਥ ਪੜ੍ਹੋ, ਗੁਰਮਤਿ ਸੰਗੀਤ ਦੀ ਜਾਣਕਾਰੀ ਲਓ ਜਾਂ ਰਾਗ ਤਾਲਾਂ ਦੀ ਜਾਣਕਾਰੀ ਲਓ। ਇਹ ਸਾਰਾ ਕੁਝ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਦੇ ਨਾਲ ਜੋ ਸਾਡੇ ਕੋਲ ਹੈ, ਉਹ ਅਸੀਂ ਬੱਚਿਆਂ ਨੂੰ ਦੇਣ ਦਾ ਯਤਨ ਕਰਦੇ ਰਹਿੰਦੇ ਹਾਂ ਜੀ।
ਸਾਧ ਸੰਗਤ ਜੀ, ਇੱਕ ਹੈਰਾਨੀ ਵਾਲੀ ਤੇ ਬਹੁਤ ਹੀ ਰੋਚਕ ਗੱਲ ਇਹ ਹੈ ਕਿ Bhai Gurmeet Singh Ji Shant ਉਹਨਾਂ ਦੇ 19 ਜਥੇ ਘਰ ਦੇ ਨੇ। ਆਓ ਜਾਣਦੇ ਹਾਂ ਇਹਨਾਂ ਜਥਿਆਂ ਬਾਰੇ।
ਸਤਿਕਾਰਯੋਗ ਸਾਡੇ ਪਿਤਾ ਜੀ, ਦਾਦਿਆਂ ਪੜਦਾਦਿਆਂ ਤੋਂ Kirtan ਦੀ ਪਰੰਪਰਾ ਸਾਡੇ ਘਰ ਵਿੱਚ ਸ਼ੈਲੀ ਚੱਲੀ ਆ ਰਹੀ ਗੁਰਮਤਿ ਸੰਗੀਤ ਦੀ। ਸੋ ਜਿਹਦੇ ਵਿੱਚ ਅਸੀਂ ਆਪ ਜੀ ਨੂੰ ਦੱਸਣ ਜਾ ਰਹੇ ਹਾਂ ਕਿ ਅਸੀਂ ਪਿਤਾ ਜੀ ਤੋਂ ਲੱਗ ਕੇ ਅਤੇ ਅਸੀਂ 6 ਭਰਾ ਹਾਂ ਅਤੇ 6 ਦੇ 6 ਹੀ Kirtan ਕਰਦੇ ਹਾਂ ਅਤੇ ਉਹਨਾਂ ਦੇ ਆਪੋ ਆਪਣੇ ਜਥੇ ਆ।
ਸਾਧ ਸੰਗਤ ਜੀ, Bhai Gurmeet Singh Ji Shant ਜੀ ਦੇ ਜਥੇ ਦਾ ਇੱਕ ਪੱਖ ਇਹ ਵੀ ਹੈ ਕਿ ਇਹਨਾਂ ਨੇ ਅੱਜ ਤੱਕ ਸ਼੍ਰੀ ਦਰਬਾਰ ਸਾਹਿਬ ਤੋਂ ਇਲਾਵਾ ਕਿਤੇ ਵੀ ਸਥਾਈ ਤੌਰ ਤੇ ਸੇਵਾ ਨਹੀਂ ਨਿਭਾਈ। ਸੰਗਤਾਂ ਦੇ ਵਿੱਚ ਚਲੰਤ ਹੀ ਵਿਚਰਦੇ ਰਹੇ ਨੇ, ਆਜ਼ਾਦ ਵਿਚਰਦੇ ਰਹੇ ਨੇ। ਆਓ ਭਾਈ ਸਾਹਿਬ ਜੀ ਤੋਂ ਜਾਣਦੇ ਹਾਂ ਕਿ ਇਸ ਦੇ ਪਿੱਛੇ ਕੀ ਕਾਰਨ ਹੈ।
Kirtan ਦੀ ਜੋ ਆਰੰਭਤਾ ਹੈ, ਇਹ ਬੜਿਆਂ ਸਾਲਾਂ ਸਾਲਾਂ ਤੋਂ ਅਸੀਂ ਕਰ ਰਹੇ ਹਾਂ। 1985 ਤੋਂ ਹਰਿਮੰਦਰ ਸਾਹਿਬ ਅਸੀਂ Kirtan ਪਹਿਲੀ ਵਾਰ ਆਰੰਭ ਕੀਤਾ, 1985, 85 ਤੋਂ, ਤੇ ਬਤੌਰ ਫਿਰ ਅਸੀਂ ਆ 5-6 ਸਾਲ ਤੋਂ ਹਰਿਮੰਦਰ ਸਾਹਿਬ ਦੇ Hazuri Ragi ਬਣੇ ਆ। ਇਸ ਤੋਂ ਪਹਿਲਾਂ ਅਸੀਂ ਕਿਤੇ ਵੀ ਹੋਰ ਕਿਸੇ ਵੀ ਸਥਾਨ ਤੇ ਕਿਸੇ ਗੁਰੂ ਘਰ ਵੀ Kirtan ਦੀ ਸੇਵਾ ਨਹੀਂ ਕੀਤੀ। ਜੇ ਕੀਤੀ ਤੇ ਕੀਤੀ ਸਿੱਧੀ ਹਰਿਮੰਦਰ ਸਾਹਿਬ ਅਸੀਂ ਦਰਬਾਰ ਸਾਹਿਬ ਹਾਜ਼ਰੀ ਨਿਭਾਈ ਹੈ। ਸੋ ਇਹ ਵਾਹਿਗੁਰੂ ਦੀ ਕਿਰਪਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਨੂੰ ਬੜੇ ਪਿਆਰ ਦੇ ਨਾਲ ਇਹ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਜਗ੍ਹਾ ਦੇ ਕੇ ਨਿਯੁਕਤੀ ਸਾਡੀ ਕੀਤੀ ਤੇ ਅਸੀਂ ਹਰਿਮੰਦਰ ਸਾਹਿਬ Kirtan ਕਰਕੇ Hazuri Ragi ਬਣ ਕੇ ਸੱਚਖੰਡ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਤੇ ਬੜੇ ਆਪਣੇ ਆਪ ਨੂੰ ਵਡਭਾਗੇ ਸਮਝਦੇ ਹਾਂ ਤੇ ਅਸੀਂ ਪ੍ਰਸੰਨਤਾ ਹਾਸਲ ਕੀਤੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਅਸੀਂ Kirtan ਦੀ ਸਾਨੂੰ ਸੇਵਾ ਮਿਲੀ ਹੈ। ਉੱਥੇ ਸ਼ਾਸਤਰ ਵਿੱਦਿਆ ਵੀ ਅਸੀਂ ਬੱਚਿਆਂ ਨੂੰ ਸਿਖਾਉਣ ਦਾ ਯਤਨ ਕਰਦੇ ਹਾਂ। ਇਹ ਸਾਰਾ ਕੁਝ ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਦੇ ਨਾਲ ਜੋ ਸਾਡੇ ਕੋਲ ਹੈ, ਉਹ ਅਸੀਂ ਬੱਚਿਆਂ ਨੂੰ ਦੇਣ ਦਾ ਯਤਨ ਕਰਦੇ ਰਹਿੰਦੇ ਹਾਂ ਜੀ। ਬੇਲੋਵ ਮੇਰੇ ਭਾਈ ਹਰ ਕਾ ਬਿਲੋਵਨਾ, ਬੇਲੋਵ ਮੇਰੇ ਭਾਈ ਹਰ ਕਾ ਬਿਲੋਵਨਾ। ਸਹਿਜ ਬਿਲੋਵ ਜੈਸੇ ਤਤ ਨ ਜਾਈ, ਹਰ ਕਾ ਬਿਲੋਵਨਾ, ਹਰ ਕਾ ਬਿਲੋਵਨਾ, ਹਰ ਕਾ ਬਿਲੋਵਨਾ, ਬਿਲੋਵਨਾ ਬਿਲੋਵੋ ਮੇਰੇ ਭਾਈ ਹਰ ਕਾ ਬਿਲੋਵਨਾ, ਸਹਿਜ ਬਿਲੋਵੋ ਜੈਸੇ ਤਤ ਨ ਜਾਈ, ਹਰ ਕਾ ਬਿਲੋਵਨਾ। ਆ ਹਰ ਕਾ ਬਿਲੋਵਨਾ, ਹਰ ਕਾ ਬਿਲੋਵਨਾ, ਬਿਲੋਵਨਾ, ਬਿਲੋਵੋ ਮੇਰੇ ਭਾਈ ਹਰ ਕਾ ਬਿਲੋਵਨਾ, ਹਰ ਕਾ ਬਿਲੋਵਨਾ, ਹਰ ਕਾ ਬਿਲੋਵਨਾ। ਸਾਧ ਸੰਗਤ ਜੀਓ, ਆਪ ਜੀ ਨੇ ਇਹ ਤੰਤੀ ਸਾਜ਼ਾਂ ਦੇ ਨਾਲ ਜੋ Kirtan ਸਰਵਣ ਕੀਤਾ ਹੈ, ਇਹ ਤਾਊਸ ਸਾਜ਼ ਹੈ, ਇਹ ਸੁਰਮੰਡਲ ਹੈ। ਇਹ ਤਾਊਸ ਸਾਜ਼ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਗੁਰਪੁਰਬ ਵਾਲੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਇਸ ਸਾਜ਼ ਨੂੰ ਵਜਾਇਆ ਹੈ। ਸੁਰਮੰਡਲ ਦੇ ਨਾਲ ਕਈ ਵਾਰੀ ਇਸੇ ਸੁਰਮੰਡਲ ਨਾਲ Kirtan ਦੀ ਸੇਵਾ ਨਿਭਾਈ ਹੈ। ਸੋ ਇਹ Kirtan ਦੀਆਂ ਦਾਤਾਂ ਸਤਿਗੁਰ ਦੀ ਦਾਤ ਹੈ, ਸਤਿਗੁਰ ਦੀ ਬਖਸ਼ਿਸ਼ ਹੈ। ਸੋ ਇਹ Kirtan ਅਸੀਂ ਕਰੀਬ ਕਰੀਬ 5 ਪੀੜ੍ਹੀਆਂ ਤੋਂ ਸਾਡੇ ਘਰ ਵਿੱਚ ਚੱਲਿਆ ਆ ਰਿਹਾ ਹੈ। ਅਗਲੀ ਪਨੀਰੀ ਜਿਹੜੀ ਆ, ਅਗਲੀ ਪੀੜ੍ਹੀ ਜਿਹੜੀ ਹੈ, ਇਹ ਦੇਖੋ ਤੁਸੀਂ ਦੇਖ ਰਹੇ ਹੋ, ਇਹ ਪਦਮਪ੍ਰੀਤ ਸਿੰਘ ਕਾਕਾ ਜੀ, ਇਹ ਬੇਟਾ ਹੈ, ਇਹ ਤਬਲਾ ਵਜਾ ਰਿਹਾ ਹੈ। ਪ੍ਰਭਪ੍ਰੀਤ ਸਿੰਘ ਬੇਟਾ, ਇਹ ਨਾਲ ਹਾਰਮੋਨੀਅਮ ਤੇ ਨਾਲ ਤੌਸ ਸਾਜ਼ ਵੀ ਵਜਾਉਂਦਾ ਹੈ, ਦਿਲਰਬਾ ਵੀ ਵਜਾਉਂਦਾ ਹੈ। ਸੋ ਇਹ ਛੋਟਾ ਨਵਕਰਨਵੀਰ ਸਿੰਘ, ਇਹ ਸੁਰਮੰਡਲ ਵੀ ਵਜਾਉਂਦਾ ਹੈ, ਤੌਸ ਸਾਜ਼ ਵੀ ਵਜਾਉਣ ਲੱਗ ਪਏ ਹੈ, ਆਪ ਗਾਉਂਦੇ ਹਨ। ਸੋ ਇਹਨਾਂ ਨੇ Kirtan ਦੀ ਸਾਰੀ ਜਿਹੜੀ ਹੈ ਦਾਤ ਹੈ, ਉਹ ਸੱਚੇ ਪਾਤਸ਼ਾਹ ਜੀ ਤੋਂ ਬਖਸ਼ੀ ਹੋਈ ਦਾਤ ਸਾਨੂੰ ਹੈ, ਪੀੜ੍ਹੀ ਦਰ ਪੀੜ੍ਹੀ ਵਿਰਸੇ ਚੋਂ ਮਿਲੀ, ਅਸੀਂ ਇਹਨਾਂ ਨੂੰ ਦੇ ਰਹੇ ਹਾਂ। ਗੁਰੂ ਸਾਹਿਬ ਜੀ ਨੇ ਸਾਨੂੰ ਮੁੱਖ ਰਾਗ 31 ਬਖਸ਼ਿਸ਼ ਕੀਤੇ ਹਨ ਤੇ ਨਾਲ ਰਾਗ ਪ੍ਰਕਾਰ ਮਿਸ਼ਰਤ 31 ਬਖਸ਼ਿਸ਼ ਹੋਰ ਕੀਤੇ ਹਨ। ਸੋ 62 ਰਾਗਾਂ ਦਾ ਇਹ ਮਿਸ਼ਨ ਜਿਹੜਾ ਹੈ ਸਾਨੂੰ ਸਤਿਗੁਰੂ ਪਾਤਸ਼ਾਹ ਦਿੱਤਾ ਹੈ। ਸਭ ਤੋਂ ਪਹਿਲਾਂ ਸ੍ਰੀ ਰਾਗ ਆਉਂਦਾ ਹੈ ਜੀ। ਸ੍ਰੀ ਰਾਗ ਤੋਂ ਲੱਗ ਕੇ ਜੈਜਾਵੰਤੀ ਤੱਕ ਮੁੱਖ ਰਾਗ ਹਨ। ਸ੍ਰੀ ਰਾਗ ਮਾਝ ਗੌੜੀ ਆਸਾ ਸੰਗ ਭਈ ਬੌਰੀ, ਗੂਜਰੀ ਗੰਧਾਰੀ ਤੇ ਬਿਹਾਗੜਾ ਸੁਹਾਇਓ ਹੈ। ਵਡਹੰਸ ਸੋਰਠ ਧਨਾਸਰੀ ਜੈਤਸਰੀ, ਟੋਡੀ ਤੇ ਬੈਰਾੜੀ ਤਲੰਗ ਸੂਹੀ ਸਾਇਓ ਹੈ। ਬਿਲਾਵਲ ਗੌਂਡ ਰਾਮਕਲੀ ਨਟ ਨਰਾਇਣ ਅਤੇ ਮਾਲੀ ਗੌੜਾ, ਮਾਰੂ ਤੇ ਤੁਖਾਰੀ ਕਦਾਰਾ ਭੈਰੋਂ ਭਾਇਓ ਹੈ। ਬਸੰਤ ਸਾਰੰਗ ਮਲਾਰ ਕਾਨੜਾ ਕਲਿਆਣ, ਪ੍ਰਭਾਤੀ ਸ਼ੁੱਧ ਰਾਗ ਜੈਜਾਵੰਤੀ ਗੁਣ ਗਾਇਓ ਹੈ।
ਇਹ ਰਾਗ, ਇਹ ਤਾਲ, ਇਹ ਸੰਗੀਤ ਜੁਗਾਂ ਪ੍ਰਤੀ ਚੱਲਿਆ ਆ ਰਿਹਾ ਹੈ। ਚਾਤ੍ਰਿਕ ਕੀ ਆਵਾਜ਼ ਸੇ ਰਿਖਬ ਸੁਰ ਭਰੀ ਹੈ, ਅਜਾ ਕੀ ਆਵਾਜ਼ ਸੇ ਗੰਧਾਰ ਕਾ ਉਚਾਰ ਕੀਓ, ਕੂੰਜ ਕੇ ਕੁਰਲਾਪ ਸੇ ਮੱਧਮ ਸੁਰ ਭਰੀ ਹੈ, ਕੋਇਲ ਹੂੰ ਕੀ ਕੂਕ ਹੂੰ ਤੇ ਪੰਚਮ ਬਨਾਇਓ ਵਿਦ, ਦਾਦਰ ਕੀ ਆਵਾਜ਼ ਸੇ ਦੈਵਤ ਸੁਰ ਉਚਰੀ ਹੈ, ਮਾਤੇ ਗਜ ਰਾਜਨ ਕੀ ਰੰਗੂਨ ਸੇ ਨਿਸ਼ਾਦ ਲੀਨੋ, ਇਤਨੀ ਨਿਰਬਾਨ ਜਾਨ ਸਾਤੋਂ ਸੁਰ ਕਹੀ ਹੈ। ਇਸ ਤਰ੍ਹਾਂ ਸੱਤ ਸੁਰਾਂ ਕਹੀਆਂ ਤੇ ਸੱਤ ਸੁਰਾਂ ਵਿੱਚ ਗੁਣੀ ਜਨਾਂ ਸੰਗੀਤਕਾਰਾਂ ਨੇ ਤੇ ਗੁਰੂਆਂ ਨੇ, ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਗੁਰੂ ਅਰਜਨ ਸਾਹਿਬ ਪਾਤਸ਼ਾਹ ਸੱਚੇ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ, ਦਸਾਂ ਜਾਮਿਆਂ ਨੇ Kirtan ਕੀਤਾ ਤੇ Kirtan ਨਿਭਾਇਆ। ਸੱਚੇ ਪਾਤਸ਼ਾਹ ਜੀ ਨੇ ਦਸਾਂ ਜਾਮਿਆਂ ਦੇ ਦਰਬਾਰ ਵਿੱਚ ਰਾਗੀ Kirtan ਕਰਦੇ ਰਹੇ ਤੇ ਸੱਚੇ ਪਾਤਸ਼ਾਹ ਜੀ ਆਪ Kirtan ਦੇ ਨਾਲ ਜੁੜਦੇ ਰਹੇ ਤੇ Kirtan ਆਧਾਰ ਬਣ ਗਿਆ, Kirtan ਸਾਡੀ ਖੁਰਾਕ ਬਣ ਗਈ, Kirtan ਸਾਡੀ ਪੁਸ਼ਾਕ ਬਣ ਗਈ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਡਾ ਵੱਡਾ ਉਪਰਾਲਾ ਪ੍ਰਚਾਰ ਪ੍ਰਸਾਰ ਹੋ ਰਿਹਾ ਹੈ ਕਿ ਛੋਟੇ ਛੋਟੇ ਬੱਚੇ ਜਿਹੜੇ ਘਰਾਂ ਵਿੱਚ ਗੁਰਮਤਿ ਸੰਗੀਤ ਸਿੱਖ ਰਹੇ ਹਨ, ਉਹਨਾਂ ਨੂੰ ਇੱਕ ਬਹੁਤ ਵੱਡਾ ਪਲੇਟਫਾਰਮ ਮਿਲਿਆ ਹੈ। ਇਸੇ ਤਰ੍ਹਾਂ ਅਸੀਂ ਗੁਰਮਤਿ ਸੰਗੀਤ ਦੀ ਵਿੱਦਿਆ ਬੱਚਿਆਂ ਨੂੰ ਦੇ ਰਹੇ ਹਾਂ ਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਇਸੇ ਤਰ੍ਹਾਂ ਸਾਰਾ ਪੰਥ Kirtan ਕਰੇ। ਕਲਯੁਗ ਮੇ Kirtan ਪ੍ਰਧਾਨਾ, ਗੁਰਮੁਖ ਜਪੀ ਲਾਏ ਧਿਆਨਾ, ਆਪ ਤਰੇ ਸਗਲੇ ਕੁਲ ਤਾਰੇ, ਹਰ ਦਰਗਹਿ ਪਤ ਸਿਓ ਜਾਇਂਦਾ। ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅਸੀਂ ਜਾਣਿਆ ਭਾਈ ਸਾਹਿਬ ਜੀ ਦੇ ਜੀਵਨ ਦੇ ਬਾਰੇ ਤੇ ਹੋਰ ਸਾਰੀਆਂ ਮੁਕੰਮਲ ਗਤੀਵਿਧੀਆਂ ਦੇ ਬਾਰੇ। ਆਓ ਹੁਣ ਜਾਣਦੇ ਹਾਂ ਭਾਈ ਸਾਹਿਬ ਜੀ ਦੇ ਪਰਿਵਾਰ ਦੇ ਬਾਰੇ।
ਕਿ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਬੱਚੇ ਬੜੇ ਹੋਣਹਾਰ ਬਖਸ਼ਿਸ਼ ਕੀਤੇ ਹਨ, ਦਿੱਤੇ ਹਨ। ਪਦਮਪ੍ਰੀਤ ਸਿੰਘ ਤਬਲਾ ਨਿਵਾਜ ਹੈ, ਪ੍ਰਭਪ੍ਰੀਤ ਸਿੰਘ ਸਾਜ਼ ਵੀ ਵਜਾ ਰਿਹਾ ਹੈ, ਨਾਲ ਗਾਇਨ ਸ਼ੈਲੀ ਵੀ ਜੋ ਪੀੜ੍ਹੀ ਦਰ ਪੀੜ੍ਹੀ ਉਹਨੂੰ ਨਿਭਾ ਰਿਹਾ ਹੈ।
ਮੇਰੇ ਪਤੀ ਗੁਰਮੀਤ ਸਿੰਘ ਸ਼ਾਂਤ ਜੀ ਬਹੁਤ ਲਗਨ ਨਾਲ ਅਤੇ ਪਿਆਰ ਨਾਲ Kirtan ਕਰਦੇ ਹਨ। ਵਿਦਿਆਰਥੀਆਂ ਨੂੰ ਵੀ ਬਹੁਤ ਅੱਛੀ ਸਿੱਖਿਆ ਦੇ ਰਹੇ ਹਨ। ਇਹਨਾਂ ਦੀ ਮਿਹਨਤ ਦੇਖ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
Bhai Gurmeet Singh Shant ਜੀ ਦਾ ਛੋਟਾ ਬੇਟਾ ਹਾਂ ਔਰ ਮੈਨੂੰ ਇਸ ਗੱਲ ਤੇ ਮਾਣ ਹੈ ਤੇ ਅਸੀਂ ਉਹਨਾਂ ਤੋਂ ਸੰਗੀਤ ਸਿੱਖਦੇ ਹਨ।